ਸਰ, ਪਾਸੀ ਰੋਡ ਤੇ ਇੱਕ ਇਨਸੀਡੈਂਟ ਹੋਇਆ, ਗੱਡੀ ਵਿੱਚ ਇੱਕ ਡੈੱਡ ਬੋਡੀ ਮਿਲੀ ਸੀ, ਇਹ ਮਾਮਲਾ ਕੀ ਹੈ?
ਇਹ ਲਹਿਲ ਚੌਂਕ ਕੋਲੇ, ਆਪਣੇ ਲਹਿਲ ਚੌਂਕ ਕੋਲੇ ਇਹ ਇਨਸੀਡੈਂਟ ਹੋਇਆ। ਕੱਲ੍ਹ ਰਾਤ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ 'ਚ ਇੱਕ ਹਰਪਾਲ ਸਿੰਘ ਨਾਂ ਦਾ ਵਿਅਕਤੀ ਸੀ। ਇਹਨੇ ਗੱਡੀ 'ਚ, ਕਰੂਜ਼ ਗੱਡੀ 'ਚ ਆਪਣੇ ਆਪ ਨੂੰ ਗੋਲੀ ਮਾਰ ਕੇ, ਕੰਨ ਪੱਟੀ 'ਤੇ ਗੋਲੀ ਅ, ਰੱਖ ਕੇ, ਗਨ ਸ਼ਾਟ ਇੰਜਰੀ ਹੈ ਇਹਦੇ, ਉਹਦੇ ਨਾਲ ਇਹਦੀ ਡੈਥ ਹੋ ਗਈ। ਉੱਥੇ ਮੌਕੇ 'ਤੇ ਹੀ ਡੈਥ ਹੋ ਗਈ ਸੀ। ਰਾਹਗੀਰਾਂ ਨੇ ਕੰਟਰੋਲ ਰੂਮ ਤੋਂ ਅੱਗੇ ਇਨਸੀਡੈਂਟ ਰਿਪੋਰਟ ਕਰਾਇਆ ਸੀ, ਜਿਸ ਸੰਬੰਧ 'ਚ ਮੌਕੇ 'ਤੇ ਗਏ ਆ। ਮੌਕੇ 'ਤੇ ਅਗਲੀ ਤਫਤੀਸ਼ ਜਿਹੜੀ ਉਹ ਕੀਤੀ ਜਾ ਰਹੀ ਹੈ।
ਸਰ, ਕੁਝ ਪਤਾ ਲੱਗਿਆ ਕਾਰਨ ਕੀ ਸੀ ਇਹ ਸੁਸਾਈਡ ਕਰਨ ਦਾ?
ਇਹ ਹਜੇ ਹੁਣ ਇਹ ਤਫਤੀਸ਼ ਦਾ ਵਿਸ਼ਾ ਹੈ। ਥੋੜ੍ਹਾ ਜਿਹਾ ਬੰਦਾ ਮੁ- ਮੁੰਡਾ ਟੈਨਸ਼ਨ 'ਚ ਵੀ ਸੀ। ਇਹ ਅੱਗੇ ਤਫਤੀਸ਼ ਦਾ ਵਿਸ਼ਾ ਉਹ ਅੱਗੇ ਦੇਖਦੇ ਹਾਂ।
ਕੁਛ ਸਰ ਗੱਡੀ ਦੇ ਵੀ ਗੱਡੀ ਵੀ ਐਕਸੀਡੈਂਟਡ ਲੱਗਦੀ ਹੈ ਕਿ ਪਿੱਛੇ ਮਾਰ ਕੇ ਆਇਆ ਸੀ, ਕੀ ਹੈ?
ਹਾਂਜੀ, ਗੱਡੀ ਵੀ ਜਦੋਂ ਗੱਡੀ ਨਹੀਂ ਨਹੀਂ, ਗੱਡੀ ਉਸੇ ਥਾਂ 'ਤੇ ਹੀ, ਗੱਡੀ ਦੇ ਐਕਸੀਡੈਂਟ ਦੇ ਵੀ ਨਿਸ਼ਾਨ ਨੇ। ਗੱਡੀ ਐਕਸੀਡੈਂਟ ਉਸੇ ਥਾਂ 'ਤੇ ਹੀ ਹੋਈ ਹੈ ਜਿਸ ਥਾਂ 'ਤੇ ਗੋਲੀ ਲੱਗੀ ਹੈ ਇਹਦੇ।
ਕੁਛ ਸਰ ਸੁਸਾਈਡ ਨੋਟ ਵੀ ਮਿਲਿਆ ਇਹਦਾ?
ਉਹ ਸੁਸਾਈਡ ਨੋਟ ਮਿਲਿਆ, ਉਸ ਸੰਬੰਧੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਕੁਝ ਪਤਾ ਲੱਗਿਆ ਸਰ ਜਾਣਕਾਰੀ ਚ ਕੀ ਦੇ ਕਿਸੇ ਕਾਰਨ ਕਿਸ ਕਾਰਨ ਡਿਪਰੈਸ਼ਨ ਸੀ ਇਹ?
ਇਹ ਇਹ ਤਫਤੀਸ਼ ਦਾ ਵਿਸ਼ਾ ਕੀਤੇ ਜਾ ਰਿਹਾ, ਇਸ ਬਾਰੇ ਕਲੀਅਰ ਕੀਤਾ ਜਾ ਰਿਹਾ।
ਹੁਣ ਕਿਸ ਤਰ੍ਹਾਂ ਦਾ ਕਾਰਵਾਈ ਕਰ ਰਹੇ ਹੋ ਸਰ?
ਕਾਰਵਾਈ ਕੀਤੀ ਜਾ ਰਹੀ ਹੈ ਜੋ ਕਾਨੂੰਨ ਮੁਤਾਬਕ ਬਣਦੀ ਹੈ। ਅੱਗੇ ਤਫਤੀਸ਼, ਅੱਗੇ ਇਹਨਾਂ ਦੇ ਵਾਰਸ ਬੁਲਾਏ ਨੇ, ਉਹਨਾਂ ਦੇ ਅੱਗੇ ਬਿਆਨ ਲੈ ਕੇ ਜੋ ਬਣਦੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੋਸਟਮਾਰਟਮ ਹੋ ਗਿਆ ਸਰ ਇਹਦਾ?
ਅੱਜ ਪੋਸਟਮਾਰਟਮ ਕਰਾਇਆ ਜਾਏਗਾ, ਕਰਵਾਇਆ ਜਾਏਗਾ ਜੀ।